ਮਸਾਂ ਤੂੰ ਹਸਪਤਾਲ ਤੋਂ ਉੱਠ ਕੇ ਆਇਆ। ਕਾਹਦੇ ਲਈ ਭਰਤੀ ਸੀ ਜੁਗਨੂ ਹਸਪਤਾਲ? ਤੁਸੀਂ ਤਾਂ ਸਿਆਣੇ ਹੋ, ਤਾਂ ਕਾਹਦੇ ਲਈ ਹੋਇਆ? ਬੋਲੋ, ਬੋਲੋ। ਆ ਜਿਆਦੀ ਪੀਤੀ ਸੀ। ਆ ਮੈਂ ਫੋਟੋ ਕੱਢ ਕੇ ਲਿਆਇਆ, ਵੇਖ ਲਓ। ਆ ਕਿਹੜੀ ਫੋਟੋ ਦਿਖਦੀ ਹੈ ਜੀ ਕਿਸੇ ਨੂੰ? ਮੀਡੀਆ ਵਾਲੇ ਨੂੰ ਤਾਂ ਵਿਖਾ ਦਿਓ। ਆ ਭਗਵੰਤ ਮਾਨ ਕਿਹਦੇ ਗੋਡੀਂ ਹੱਥ ਲਾਈ ਜਾਂਦਾ? ਉਹ ਨਿੱਕੂ ਜਿਹੇ ਦੇ। ਆ ਬਾਊ ਨੇ ਜਿਨ੍ਹਾਂ ਨੇ ਤੁਹਾਡੇ ਤੇ ਪਰਚਾ ਦਿੱਤਾ ਦੋਵਾਂ ਤੇ, ਜੀਤ ਤੇ ਪਹਿਲਾਂ ਦਿੱਤਾ, ਹੁਣ ਜਗਬਾਣੀ ਤੇ ਦਿੱਤਾ। ਕੇਜਰੀਵਾਲ ਦੇ ਪੈਰਾਂ ਤੇ ਡਿੱਗਿਆ ਪਿਆ, ਫਿਰ ਸਿਸੋਦੀਏ ਦੇ ਪੈਰਾਂ ਤੇ ਡਿੱਗਿਆ ਪਿਆ। ਜਿਹੜਾ ਪੰਜਾਬੀ ਖੁਦ ਮੁਖਤਿਆਰੀ ਦੀ ਗੱਲ ਕਰਦੇ, ਜੇ ਦਿੱਲੀ ਵਾਲਿਆਂ ਦੇ ਗੋਡੀਂ ਹੱਥ ਲਾ ਦਿਓਗੇ ਤੇ ਕੀ ਕਦੇ ਪੰਜਾਬ ਦੀ ਗੱਲ ਕਰਨ ਦਾ ਇਹ ਸਮਰੱਥ ਰਹਿ ਜੂ? ਫਿਰ ਕੀ ਲੱਗਦਾ ਪੰਜਾਬ ਦੇ ਪਾਣੀਆਂ ਦੇ ਹੱਕ ਪੰਜਾਬ ਕੋਲ ਰਹਿ ਜਾਣਗੇ? ਪੰਜਾਬ ਦੇ ਖਜ਼ਾਨੇ ਦਾ ਵੀ ਸੌਦਾ ਕਰੂ ਤੇ ਫਿਰ ਪੰਜਾਬੀ ਇਹ ਨਾ ਸਮਝੋ ਕਿ ਤੁਹਾਡੇ ਸਕੂਲ ਬਣ ਜਾਣ, ਤੁਹਾਡੇ ਕਾਲਜ ਬਣ ਜਾਣੇ ਆ, ਤੁਹਾਡੇ ਨੌਜਵਾਨਾਂ ਦੀ ਭਰਤੀ ਹੋ ਜਾਣੀ ਹੈ, ਕਿਉਂਕਿ ਨਾ ਕਿਸਾਨੀ ਦੀ ਸੁਣੀ ਜਾਣੀ ਹੈ, ਨਾ ਖੇਤ ਮਜ਼ਦੂਰਾਂ ਦੀ ਸੁਣੀ ਜਾਣੀ ਹੈ। ਬੜੀ ਲੰਮੀ ਲਿਸਟ ਹੈ, ਅੱਜ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਮੈਂ ਗੱਲਾਂ ਕਰਾਂ ਸਾਰੀਆਂ, ਮਗਰ ਜਿਹੜਾ ਪੰਜਾਬ ਲੋ ਰਿਮੋਟ ਕੰਟਰੋਲ ਨਾਲ ਦਿੱਲੀ ਵਾਲੇ ਚਲਾਉਣਗੇ, ਫਿਰ ਉਹ ਕਦੇ ਪੰਜਾਬ ਦੀ ਗੱਲ ਨਹੀਂ ਕਰਨਗੇ, ਉਹ ਗੱਲ ਦਿੱਲੀ ਦੀ ਕਰਨਗੇ। ਤਦੇ SYL ਦੇ ਪਾਣੀ ਦੇਣ ਦੀ ਗੱਲ ਚੱਲਦੀ ਹੈ, ਤਦੇ ਵਾਟਰ ਕਮਿਸ਼ਨ ਦੀ ਟੀਮ ਆ ਕੇ ਇੱਥੇ ਮੀਟਿੰਗ ਸ਼ੁਰੂ ਕਰਦੀ ਹੈ। ਔਰ ਇਹੀ ਕਾਰਨ ਹੈ ਕਿ ਕੇਜਰੀਵਾਲ ਦੀ ਸੱਜੀ ਬਾਂਹ ਗੁਪਤਾ ਸਾਹਿਬ, ਰਾਜ ਸਭਾ ਦਾ ਐਮਪੀ, ਕਹਿੰਦਾ ਹਰਿਆਣੇ ਦੇ ਕੋਨੇ-ਕੋਨੇ ਤੱਕ ਪਾਣੀ ਪਹੁੰਚਾਵਾਂਗੇ। ਕੀ ਮੇਰੇ ਵੀਰੋ, ਪੰਜਾਬ ਦਾ ਪਾਣੀ ਹੈ? ਆਪਾਂ ਦੇਣ ਜੋਗੇ ਹੈ ਪਾਣੀ? ਜੇ ਪੰਜਾਬ ਦਾ ਪਾਣੀ ਚਲੇ ਗਿਆ ਤੇ ਪੰਜਾਬ ਉੱਜੜ ਜੂ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਧਿਆਨ 'ਚ ਕਰਨਾ ਪੈਣਾ। ਔਰ ਮੈਂ ਆ ਲਾਅ ਐਂਡ ਆਰਡਰ, ਜਿਹੜੇ ਸੂਬੇ 'ਚ ਸੁਰੱਖਿਆ ਨਹੀਂ ਨਾ ਜੀ, ਜਿਹੜੇ ਸੂਬੇ 'ਚ ਜਾਨ ਮਾਲ ਦੀ ਰੱਖਿਆ ਨਹੀਂ, ਨਾ ਉਹ ਸੂਬੇ 'ਚ ਕਦੇ ਤਰੱਕੀ ਆਉਣੀ ਹੈ, ਨਾ ਉਹ ਸੂਬੇ 'ਚ ਕਦੇ ਨਿਵੇਸ਼ ਆਉਣਾ। ਤੇ ਜੇ ਨਿਵੇਸ਼ ਨਹੀਂ ਆਇਆ ਤੇ ਤਰੱਕੀ ਨਹੀਂ ਆਈ ਤੇ ਰੁਜ਼ਗਾਰ ਨਹੀਂ ਮਿਲਣਾ। ਤੇ ਭਗਵੰਤ ਮਾਨ ਕੀ ਕਹਿੰਦਾ ਸੀ ਜਦੋਂ, ਮੈਨੂੰ ਯਾਦ ਹੈ 22 'ਚ ਵੜਿਆ ਤੇ ਕਹਿੰਦਾ ਮੈਂ ਹਾਲਾਤ ਇਹੋ ਜਿਹੇ ਪੈਦਾ ਕਰ ਦੇਣੇ ਕਿ ਇੱਥੇ ਗੋਰੇ ਆ ਕੇ ਕੰਮ ਕਰਿਆ ਕਰਨ। ਕਹਿੰਦਾ ਸੀ ਕਿ ਨਹੀਂ ਕਹਿੰਦਾ ਸੀ? ਮਤਲਬ ਸਮਝੇ ਗੋਰੇ ਕਿਵੇਂ ਆਉਣਗੇ? ਆਪਣਿਆਂ ਨੂੰ ਤਾਂ ਸਾਰੇ ਨੌਕਰੀ ਮਿਲ ਜਾਣੀ, ਕੋਈ ਬੇਰੁਜ਼ਗਾਰ ਰਹਿ ਨਹੀਂ ਜਾਣਾ। ਫਿਰ ਜਿਹੜੀ ਨੌਕਰੀ ਰਹਿ ਜਾਣੀ ਆ, ਉਹ ਅਟਾਰੀ ਆ ਕੇ ਕਸਬੇ ਤੇ ਗੋਰੇ ਕੰਮ ਕਰਿਆ ਕਰਨਗੇ। ਕਦੇ ਜੌਨ ਕੋਈ, ਕਦੇ ਰੂਬੀ, ਕਦੇ ਕੋਈ ਜਿਹੜੇ ਇਹੋ ਜਿਹੇ ਨਾਂ ਨਾ ਅੰਗਰੇਜ਼ਾਂ ਵਾਲੇ, ਕਦੇ ਫਰਾਂਸਿਸ ਤੇ ਕਦੇ ਕੋਈ। ਪਤਾ ਲੱਗੂਗਾ ਕਿ ਇੰਗਲੈਂਡ ਸਾਰਾ ਹੀ ਇੰਗਲੈਂਡ ਛੱਡ ਕੇ ਇੱਥੇ ਆਸਟ੍ਰੇਲੀਆ ਆ ਗਿਆ, ਇੰਗਲੈਂਡ ਆ ਗਏ ਗੋਰੇ।
ਆਪਣੇ ਵਾਲਾ ਨੌਕਰੀ ਮੰਗਣ ਤਾਂ ਜਾਵੇ, ਡਾਂਗ ਮਾਰ ਮਾਰ ਉਹਦਾ ਸਿੱਧਾ ਕਰ ਦਿੰਦੇ ਆ ਲੱਕ ਜਿਹਾ। ਤੇ ਕੋਈ ਪੱਗ ਲੁਹਾਈ ਫਿਰਦਾ, ਕੋਈ ਸਿਰ ਪੜਵਾਈ ਫਿਰਦਾ, ਮਗਰ ਨੌਕਰੀ ਨਹੀਂ ਮਿਲਦੀ। ਆ ਨੌਕਰੀ ਕਹਿੰਦਾ ਮੈਂ 60,000 ਲੋਕਾਂ ਨੂੰ ਦੇ ਦਿੱਤੀ। ਇੱਕ ਦਿਨ ਮੈਂ ਰਿਪੋਰਟ ਕੱਢੀ, ਉਹ 60,000 ਕਿਹੜੇ ਆ? ਤਰਸ ਦੇ ਆਧਾਰ ਤੇ, ਜਿਨ੍ਹਾਂ ਦਾ ਕੋਈ ਜੀ ਨੌਕਰੀ ਕਰਦਾ ਸੀ, ਉਹ ਨੌਕਰੀ ਕਰਦਿਆਂ ਪੂਰਾ ਹੋ ਗਿਆ, ਉਹਦੇ ਬੱਚੇ ਨੂੰ ਨੌਕਰੀ ਮਿਲ ਗਈ। ਨਵੀਂ ਭਰਤੀ ਕੋਈ ਨਹੀਂ। ਔਰ ਜੇ ਭਰਤੀ ਕੀਤੀ ਤੇ ਉਹ ਭਰਤੀ ਵੀ ਹਰਿਆਣੇ ਚੋਂ ਕਿਸੇ ਨੂੰ ਕਰਤਾ ਤੇ ਰਾਜਸਥਾਨ ਤੋਂ ਕਿਸੇ ਨੇ ਕਰਤਾ। ਇਸ ਕਿਸਮ ਦਾ ਝੂਠ। ਅੱਜ 5 ਲੱਖ ਕਰੋੜ ਦਾ ਪੰਜਾਬ ਲਗਭਗ ਕਰਜ਼ਾਈ ਹੋ ਚੱਲਿਆ। ਪੰਜਾਬ 'ਚ ਫਾਈਨੈਂਸ਼ੀਅਲ ਐਮਰਜੈਂਸੀ ਲੱਗ ਚੱਲੀ ਹੈ। ਆ ਹੜ੍ਹਾਂ 'ਚ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੇ ਤਾਂ ਬਾਂਹ ਫੜੀ, ਤੇ ਭਗਵੰਤ ਕੀ ਕਹਿੰਦਾ ਸੀ? ਮੁਰਗੀਆਂ ਦੇ ਪੈਸੇ ਦਊਂ, ਬੱਕਰੀਆਂ ਦੇ ਪੈਸੇ ਦਊਂ। ਦੱਸੋ ਕਿਹਨੂੰ ਕਿਹਨੂੰ ਮਿਲ ਗਏ ਭਾਈ? ਦੱਸ ਦਿਓ। ਮੈਨੂੰ ਲੱਗਦਾ ਚੁੱਪ ਜੇ ਕਰ ਗਏ, ਤੁਹਾਨੂੰ ਬੱਕਰੀਆਂ ਦੇ ਪੈਸੇ ਤਾਂ ਨਹੀਂ ਦੇ ਗਿਆ ਕਿਤੇ, ਮੁਰਗੀਆਂ ਦੇ ਪੈਸੇ ਤਾਂ ਨਹੀਂ ਦੇ ਗਿਆ। ਮੁਰਗੀਆਂ ਬੱਕਰੀਆਂ ਦੇ ਪੈਸੇ ਤਾਂ ਕੀ ਦੇਣੇ ਜਿਨ੍ਹਾਂ ਦੇ ਕਿੱਲੇ ਨੁਕਸਾਨੇ ਗਏ, ਫਸਲਾਂ ਦੇ ਜੇ ਪੈਸੇ ਮਿਲ ਗਏ ਹੋਣ। ਮੈਂ ਸਾਧ ਸੰਗਤ ਜੀ, ਜੇ ਫਸਲਾਂ ਦੇ ਪੈਸੇ ਨਹੀਂ ਮਿਲੇ ਤੇ ਮੁਰਗੀਆਂ ਤੇ ਬੱਕਰੀਆਂ ਦੇ ਪੈਸੇ ਕਿੱਥੇ ਮਿਲੇ? ਇਸ ਲਈ ਇਹ ਲੰਮੀ ਲਿਸਟ ਹੈ, ਮੈਂ ਉਹਦੇ 'ਚ ਨਹੀਂ ਜਾਂਦਾ ਕਿਉਂਕਿ ਅੱਜ ਸਾਡੇ ਪ੍ਰਬੰਧ ਢਿੱਲੇ ਪੈ ਗਏ ਆ। ਮੈਨੂੰ ਪਤਾ ਗਰਮੀ ਬੜੀ ਆ, ਧੁੱਪ ਬੜੀ ਪੈ ਰਹੀ ਆ, ਤੁਸੀਂ ਸਾਰੇ ਇੱਥੇ ਆਏ ਹੋ, ਮੈਂ ਜ਼ਿਆਦਾ ਲੰਮਾ ਨਾ ਜਾਂਦਾ ਹੋਇਆ। ਸਾਧ ਸੰਗਤ ਜੀ, ਜਿੱਥੇ ਮੈਂ ਆਪਣੀ ਤੁਹਾਡੀ ਵੱਡੀ ਗਿਣਤੀ 'ਚ ਆਏ ਤੇ ਇੱਥੇ ਵਧਾਈ ਦੇਣਾ, ਆਪਣੇ ਵੱਲੋਂ ਵੀ ਮੈਂ ਤੁਹਾਡਾ ਧੰਨਵਾਦੀ ਆ ਕਿ ਮੇਰੇ ਤੇ ਸਰਕਾਰ ਨੇ ਹਰ ਕਿਸਮ ਦਾ ਪਰਚਾ ਬਣਾਤਾ ਆ, ਕੰਚਨ ਤੇ ਹੋਰਾਂ ਤੇ, ਸਾਡੇ ਵਰਕਰਾਂ ਤੇ ਹਰ ਕਿਸਮ ਦਾ ਪਰਚਾ ਬਣਾਤਾ। ਤੇ ਜੇ ਸਰਕਾਰਾਂ ਦੇ ਖਿਲਾਫ ਲੜਨਾ ਕਿਤੇ ਸੌਖਾ ਨਹੀਂ। ਜੇ ਅਸੀਂ ਅੱਜ ਇਸ ਪਰਚਿਆਂ ਤੋਂ ਛੁੱਟ ਕੇ ਆਏ ਆ ਤੇ ਸਾਧ ਸੰਗਤ ਜੀ, ਜਿਹੜੀ ਅਰਦਾਸਾਂ, ਬੇਨਤੀਆਂ, ਦੁਆਵਾਂ ਤੁਸੀਂ ਕੀਤੀਆਂ ਨਾ, ਉਹਦੇ ਕਰਕੇ। ਇਹ ਤਦੇ ਮੈਂ ਕਹਿੰਦਾ ਹੁੰਨਾ ਕਿ ਮੈਂ ਨਾਲ ਡਾਕਟਰ ਨਹੀਂ ਰੱਖਦਾ। ਇਹ ਨਹੀਂ ਕਿ ਮੈਂ ਡਾਕਟਰਾਂ ਦਾ ਸਤਿਕਾਰ ਨਹੀਂ ਕਰਦਾ, ਮਗਰ ਮੇਰੇ ਨਾਲ ਗੱਡੀ 'ਚ ਇੱਕ ਵਕੀਲ ਪੱਕਾ ਹੁੰਦਾ। ਔਰ ਵਕੀਲ ਵੀ ਤਾਂ ਰੱਖਣਾ ਪੈਂਦਾ ਕਿਉਂਕਿ ਠਾਹ ਠਾਹ ਕਿਤੇ ਨਾ ਕਿਤੇ ਵੱਜਣਾ ਪੈਂਦਾ ਤੁਹਾਡੇ ਚੱਕਰ 'ਚ ਜਾ ਕੇ। ਜਦ ਕੋਈ ਕਹਿੰਦਾ ਮੇਰੇ ਨਾਲ ਬੇਇਨਸਾਫੀ ਹੋ ਰਹੀ ਹੈ ਤੇ ਜਾਣਾ ਪੈਂਦਾ। ਔਰ ਵਕੀਲਾਂ ਦੇ ਮੈਂ ਹੈਰਾਨ ਹੋ ਗਿਆ, ਮੋਗੇ ਦੀ ਰੈਲੀ 'ਚ ਮਸਾਂ ਤੂੰ ਹਸਪਤਾਲ ਤੋਂ ਉੱਠ ਕੇ ਆਇਆ। ਕਾਹਦੇ ਲਈ ਭਰਤੀ ਸੀ ਜੁਗਨੂ ਹਸਪਤਾਲ? ਦੱਸੋ ਕਾਹਦੇ ਲਈ ਭਰਤੀ ਹੋਇਆ? ਹਾਂਜੀ, ਤੁਸੀਂ ਤਾਂ ਸਿਆਣੇ ਹੋ, ਤਾਂ ਕਾਹਦੇ ਲਈ ਹੋਇਆ? ਬੋਲੋ, ਬੋਲੋ।
ਜ਼ਿਆਦੀ ਪੀਤੀ ਉਹਨੇ।
ਆ ਜ਼ਿਆਦੀ ਪੀਤੀ ਸੀ। ਇੱਥੇ ਖਾਧੀ ਪੀਤੀ 'ਚ ਤਾਂ ਕੋਈ ਕਿਸੇ ਨੂੰ ਟਰੈਕਟਰ ਨਹੀਂ ਦਿੰਦਾ ਆਪਦਾ। ਇਹ ਮਾਮਾ ਹੀਰ ਦਿਆ ਸਾਰਾ ਪੰਜਾਬ ਚਲਾਉਣ ਨੂੰ ਫਿਰਦਾ। ਇਹ ਹਾਸੇ ਦੀ ਗੱਲ ਨਹੀਂ, ਇਹ ਗੰਭੀਰ ਗੱਲ ਹੈ। ਖਾਧੀ ਪੀਤੀ ਵਾਲੇ ਨੂੰ ਕੋਈ ਟੱਬਰ ਦਾ ਜੀ ਕੋਈ ਜ਼ਿੰਮੇਵਾਰੀ ਨਹੀਂ ਦਿੰਦਾ, ਤੇ ਅਸੀਂ ਕਹਿੰਦੇ ਪੰਜਾਬ ਦੀ ਜ਼ਿੰਮੇਵਾਰੀ ਦੇ ਦਿਓ। ਉਹ ਪਿਓ ਦਾ ਪੁੱਤ ਹਸਪਤਾਲ ਤੋਂ ਉੱਠ ਕੇ ਆਇਆ, ਯੁੱਧ ਨਸ਼ਿਆਂ ਵਿਰੁੱਧ ਬੋਲਿਆ ਤੇ ਸਿੱਧੇ ਹਸਪਤਾਲ ਪਹੁੰਚ ਗਿਆ, ਲੀਵਰ ਫੇਰ ਪੈ ਗਿਆ। ਤੇ ਆ ਕੇ ਬੋਲਿਆ ਕਿ ਕਹਿੰਦਾ ਮੁੱਛਾਂ ਨੂੰ ਵੱਟ ਦਿੰਦਾ ਮਜੀਠੀਆ। ਭਾਈ ਮੈਂ ਨਹੀਂ ਦਿੰਦਾ, ਮਗਰ ਮੁੱਛਾਂ ਮੇਰੀਆਂ ਹੈਂ, ਮੈਂ ਇਹਨੂੰ ਐਂ ਨੂੰ ਕਰ ਲਾਂ।
ਭਾਈ, ਤੈਨੂੰ ਕੀ ਹੋਣ ਡਿਆ? ਤੇ ਮੈਂ ਮੁੱਛਾਂ ਨੂੰ ਆਇਆ ਸਿਰਫ ਤੇਰੇ ਲਈ ਕਰਦਾ, ਜਿਹਨੂੰ ਭੁਲੇਖਾ ਕਿ ਤੂੰ ਪਰਚਾ ਦੇ ਕੇ ਸਾਨੂੰ ਪੰਜਾਬੀਆਂ ਨੂੰ ਦੱਬ ਲੇਗਾ। ਦੱਬਣ ਵਾਲੇ ਨਹੀਂ ਇਹ, ਤੇਰੇ ਵਰਗੇ ਗਿੱਦੜਾਂ ਦੇ ਸ਼ਿਕਾਰ ਨਹੀਂ ਹੋਣੇ, ਸ਼ੇਰ ਦਾ ਸ਼ਿਕਾਰ ਕਰਦੇ ਫਿਰਦੇ ਨੇ। ਇਹ ਰੰਗੇ ਬਿੱਲੇ ਨੂੰ ਕਹਿ ਦਿਓ ਟਾਈਗਰ ਹਲੇ ਜਿਉਂਦਾ। ਹੁਣ ਤੇਰਾ ਕੀ ਬਣੂ ਕਾਲੀਆ, ਤੇਰਾ ਕੀ ਬਣੂ ਸਾਂਭਾ? 6 ਮਹੀਨੇ ਰਹਿ ਗਏ, ਜਦੋਂ ਮਾੜਾ ਜਿਹਾ ਪੂੰਛ ਤੇ ਪੈਰ ਧਰਿਆ ਨਹੀਂ ਤੇ ਆਵਾਜ਼ ਕਿਹੜੀ ਨਿਕਲਣੀ ਆ ਲਾਲੀ ਜੀ? ਕਿਹੜੀ ਨਿਕਲਣੀ ਆ? ਬੋਲ ਸਿਆਲੀ ਰੱਖਾ, ਡਰਦਾ ਕਿ ਤੂੰ ਤਾਂ ਵਕੀਲ ਵੀ ਆ। ਚੀਂ ਚੀਂ ਕਰੂਗਾ ਇਹ। ਔਰ ਮੈਂ ਤੁਹਾਨੂੰ ਦੱਸ ਦਿਆਂ, ਜਿੰਨਾ ਪੰਜਾਬ ਨਾਲ ਇਹਨੇ ਲੁੱਟ ਖਸੁੱਟ ਕੀਤੀ ਹੈ ਨਾ, ਮੈਂ ਨਹੀਂ ਹਟਣ ਵਾਲਾ। ਮੇਰੇ ਤੇ ਭਾਵੇਂ ਇੱਕ ਪਰਚਾ ਹੋਰ ਹੋ ਜੇ, ਮੈਂ ਵੀ ਉਡੀਕਦਾ। ਮਗਰ ਜਦੋਂ ਮਜੀਠੇ ਦਾ ਹੱਥ ਪੈ ਗਿਆ ਗਿੱਚੀ ਨੂੰ, ਫਿਰ ਕੀ ਹੋਊ? ਚੀਕਾਂ ਨਿਕਲਣੀ। ਔਰ ਮੈਂ ਹੈਰਾਨ ਹੋ ਗਿਆ, ਕਹਿੰਦਾ ਜੀ ਕੋਰਟ ਕਚਹਿਰੀਆਂ ਤੋਂ ਬਰੀ ਹੋ ਗਿਆ, ਮਗਰ ਰੱਬ ਦੀ ਕਚਹਿਰੀ ਤੋਂ ਨਹੀਂ ਹੁਣ ਬਰੀ ਹੁੰਦਾ। ਮੈਂ ਲਾਇਆ ਹਿਸਾਬ, ਮੈਂ ਪੌਣੀ ਬੋਤਲ ਸ਼ਰਾਬ ਪੀਣ ਵਾਲਾ ਔਰ ਰੱਬ ਦੀ ਕਚਹਿਰੀ ਦੀ ਗੱਲਾਂ ਇਹ ਕਰੂ? ਕੋਈ ਅੰਮ੍ਰਿਤਧਾਰੀ ਸਿੰਘ ਕਵੇ ਤੇ ਮੈਨੂੰ ਫੇਰ ਮਨ ਤੇ ਮਾੜਾ ਮੋਟਾ ਬੋਝ ਪਵੇ ਕਿ ਰੱਬ ਦਾ ਬੰਦਾ ਕਹਿਣ ਡਿਆ। ਜਿਹੜਾ ਸ਼ਰਾਬ ਪੀ ਕੇ ਮਾਂ ਦੀਆਂ ਝੂਠੀਆਂ ਸਹੁੰਆਂ ਖਾ ਕੇ ਸ਼ਰਾਬ ਨਾ ਛੱਡ ਸਕਿਆ, ਸ਼ਰਾਬ ਪੀ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਾਜ਼ਰੀ 'ਚ ਜਾ ਕੇ ਨਤਮਸਤਕ ਹੋਵੇ, ਕੀ ਉਹ ਰੱਬ ਦੀ ਕਚਹਿਰੀ ਦੀ ਗੱਲ ਕਰ ਸਕਦਾ? ਸਾਧ ਸੰਗਤ ਜੀ, ਬਚ ਜਾਓ ਇਹੋ ਜਿਹੇ ਲੁਟੇਰਿਆਂ ਕੋਲੋਂ ਔਰ ਦਿੱਲੀ ਵਾਲਿਆਂ ਨੂੰ ਭਜਾਓ। ਔਰ ਆਵਾਜ਼ ਸ਼ੁਰੂ ਹੋਵੇ ਕਿੱਥੋਂ? ਇਸ ਬਾਰਡਰ ਦੇ ਇਲਾਕੇ ਤੋਂ, ਰਣੀਕੇ ਸਾਹਿਬ ਦੇ ਇਲਾਕੇ ਤੋਂ ਸ਼ੁਰੂ ਹੋਵੇ। ਇਹ ਆਸ ਨਾਲ, ਇਸ ਉਮੀਦ ਨਾਲ ਅੱਜ ਤੁਹਾਡੇ ਕੋਲ ਆਏ ਆ, ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਨ ਵਾਸਤੇ ਆਏ ਆ। ਲਾਲੀ ਜੀ ਨੂੰ, ਮੇਰੇ ਸਤਿਕਾਰਯੋਗ ਬਾਪੂ ਜੀ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਨੂੰ। ਔਰ ਮੈਂ ਤੁਹਾਨੂੰ ਬੇਨਤੀ ਕਰਦਾ, ਨਾ ਕਰੋ ਤਜਰਬੇ। ਪਹਿਲਾਂ ਤੁਸੀਂ ਵਜ਼ੀਰ ਸਾਹਿਬ ਨੂੰ ਹਟਾ ਕੇ ਡੀਸੀ ਬਣਾ ਲਿਆ, ਡੀਸੀ ਨੂੰ ਹਟਾ ਕੇ ਏਡੀਸੀ ਬਣਾ ਲਿਆ। ਮੈਨੂੰ ਤਾਂ ਤੁਹਾਡੀ ਨਹੀਂ ਸਮਝ ਆਉਂਦੀ, ਐਡਾ ਵਜ਼ੀਰ ਤੁਹਾਨੂੰ ਮਿਲਿਆ, ਇਹ ਤਜਰਬੇ ਕੀਤੇ, ਨੁਕਸਾਨ ਕਿਹਦਾ ਹੋ ਰਿਹਾ? ਇਸ ਇਲਾਕੇ ਦਾ ਹੋ ਰਿਹਾ। ਇਹ ਜਦੋਂ ਦਾ ਤੁਸੀਂ ਇਹ ਤਜਰਬੇ ਕੀਤੇ, ਨਾ ਕੋਈ ਨਵਾਂ ਸਕੂਲ ਆਇਆ, ਨਾ ਹਸਪਤਾਲ ਆਇਆ। ਹਾਂ, ਇਹ ਜ਼ਰੂਰ ਹੈ, ਸ਼ਰਾਬ ਦੇ ਠੇਕੇ ਜ਼ਰੂਰ ਖੁਲ੍ਹਾਤੇ ਨੇ, ਮਗਰ ਉਹਦੇ ਨਾਲ ਪੰਜਾਬ ਦਾ ਕੀ ਭਲਾ ਹੋਣਾ? ਇਸ ਲਈ ਰਣੀਕੇ ਸਾਹਿਬ ਤੋਂ ਵਧੀਆ ਵਕੀਲ ਇਸ ਇਲਾਕੇ ਨੂੰ ਨਹੀਂ ਮਿਲ ਸਕਦਾ। ਔਰ ਉਸ ਕਾਬਿਲ ਵਕੀਲ ਨੂੰ ਜਿਵੇਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ 'ਚ ਕਾਮਯਾਬ ਕੀਤਾ, ਹੁਣ ਜੈਕਾਰਾ ਛੱਡ ਕੇ ਸੁਖਬੀਰ ਜੀ ਨੂੰ ਵਿਸ਼ਵਾਸ ਦਿਵਾ ਦਿਓ ਕਿ 2027 ਚੋਂ ਇੱਥੋਂ ਦਾ ਐਮਐਲਏ ਕੌਣ ਹੋਊਗਾ। ਔਰ ਬਾਦਲ ਸਾਹਿਬ ਦੀ ਇੱਕ ਵਜ਼ੀਰ ਕੈਬਨਿਟ 'ਚ ਮੈਂ ਕਹਿੰਦਾ ਦੂਜੇ ਨੰਬਰ ਤੇ ਵਜ਼ੀਰ ਜਾਂ ਵੱਡੇ ਅਹੁਦੇ ਤੇ, ਡਿਪਟੀ ਸੀਐਮ ਦੇ ਅਹੁਦੇ ਤੇ ਕੌਣ ਬੈਠੂਗਾ? ਗੁਲਜ਼ਾਰ ਸਿੰਘ ਰਣੀਕੇ ਸਾਹਿਬ ਬੈਠਣਗੇ। ਜੇ ਸਹਿਮਤ ਹੋ, ਪਹਿਲਾਂ ਦੱਸੋ ਸਹਿਮਤ ਹੋ? ਫਿਰ ਛੱਡੋ ਜੈਕਾਰਾ ਗੱਜ ਵੱਜ ਕੇ, ਬਾਰਡਰ ਦੀਆਂ ਤਾਰਾਂ ਵੀ ਖੜਕਣ ਪੈਣ ਲੱਗ ਪੈਣ।
ਬੋਲੇ ਸੋ ਨਿਹਾਲ। ਔਰ ਬਾਦਲ ਸਾਹਿਬ, ਇਹ ਤਾਰਾਂ ਦੇ ਪਾਰ ਵਾਲੇ ਲੋਕਾਂ ਦੀਆਂ ਜਦ ਜਦ ਸਾਰ ਲਈ ਹੈ, ਜਾਂ ਬਾਦਲ ਸਾਹਿਬ ਨੇ ਲਈ ਹੈ ਤੇ ਜਾਂ ਤੁਸੀਂ ਲਈ ਹੈ। ਇਹ 10,000 ਰੁਪਈਆ ਮੁਆਵਜ਼ਾ ਜਾਂ ਪਹਿਲਾਂ 3000 ਪਹਿਲੀ ਵਾਰੀ ਮਿਲਣਾ ਸ਼ੁਰੂ ਹੋਇਆ, ਬਾਦਲ ਸਾਹਿਬ ਬਾਰਡਰ ਦੇ ਕੱਲੇ ਕੱਲੇ ਪਿੰਡ 'ਚ ਗਏ। ਹੁਣ ਵਾਲੇ ਜੁਗਨੂ ਨੂੰ ਤਾਂ ਭੇਜ ਵੀ ਨਹੀਂ ਸਕਦੇ, ਕਿਤੇ ਤਾਰਾਂ ਹੀ ਨਾ ਲੰਘ ਜਾਵੇ, ਮੁੜ ਕੇ ਫੜ ਕੇ ਲਿਆਉਣਾ ਪੈਣਾ ਕਿ ਨਹੀਂ ਭਾਈ, ਖਾਧੀ ਪੀਤੀ ਦਾ ਬੰਦੇ ਦਾ ਕੀ ਪਤਾ, ਕਈ ਲੰਘ ਜਾਂਦੇ ਆ, ਮੁੜ ਕੇ 3-3 ਮਹੀਨੇ ਜੇਲ੍ਹਾਂ 'ਚ ਲਾ ਕੇ ਆਉਂਦੇ। ਇਸ ਲਈ ਕਿਰਪਾ ਰੱਖੋ ਭਾਈ, ਪੰਜਾਬ ਤੁਹਾਡਾ, ਅਸੀਂ ਤੁਹਾਡੇ ਆ, ਪੰਜਾਬ ਦੀ ਗੱਲ ਕਰੋ, ਇਹ ਤਜਰਬੇ ਬੰਦ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।